ਦੋਸਤੋ, inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕੀ ਜੰਗ ਪੂਰੇ ਮੱਧ ਪੂਰਬ ਵਿੱਚ ਫੈਲ ਜਾਵੇਗੀ, ਇਸ ਲੇਖ ਤੇ ਵਿਚਾਰ ਚਰਚਾ ਕਰਾਂਗੇ। ਸੱਤ ਅਕਤੂਬਰ ਨੂੰ ਇਜ਼ਰਾਈਲ ਵੱਲੋਂ ਫਲਸਤੀਨ ਵਿਰੁੱਧ ਗਾਜ਼ਾ ਵਿੱਚ ਛੇੜੀ ਜੰਗ ਨੂੰ ਇੱਕ ਸਾਲ ਹੋ ਜਾਣਾ ਹੈ। ਇਸ ਇੱਕ ਸਾਲ ਵਿੱਚ ਗਾਜ਼ਾ ਵਿੱਚ ਬਿਆਲੀ ਹਜ਼ਾਰ ਫਲਸਤੀਨੀ, ਜਿਨ੍ਹਾਂ ਵਿੱਚ ਜ਼ਿਆਦਾਤਰ ਔਰਤਾਂ ਅਤੇ ਬੱਚੇ ਹਨ, ਨੂੰ ਮਾਰ ਦਿੱਤਾ ਗਿਆ ਹੈ। ਪੂਰੇ ਗਾਜ਼ਾ ਨੂੰ ਮਲਬੇ ਦਾ ਢੇਰ ਬਣਾ ਦਿੱਤਾ ਗਿਆ ਹੈ। ਬੰਬਾਰੀ ਦੀ ਤਬਾਹੀ ਤੋਂ ਸਕੂਲਾਂ ਅਤੇ ਹਸਪਤਾਲਾਂ ਦੀਆਂ ਇਮਾਰਤਾਂ ਨੂੰ ਨਹੀਂ ਬਖਸ਼ਿਆ ਗਿਆ। ਹੋਰ ਤਾਂ ਹੋਰ ਸੰਯੁਕਤ ਰਾਸ਼ਟਰ ਦੇ ਸਟਾਫ ਅਤੇ ਸਹਾਇਤਾ ਏਜੰਸੀਆਂ ਦੇ ਕਾਮਿਆਂ ਨੂੰ ਵੀ ਮਾਰ ਮੁਕਾਇਆ ਗਿਆ ਹੈ। ਇਜ਼ਰਾਈਲ ਵੱਲੋਂ ਛੇੜੀ ਇਸ ਭਿਆਨਕ ਖੂਨੀ ਜੰਗ ਨੂੰ ਪੂਰਾ ਵਿਸ਼ਵ ਖੜ੍ਹਾ ਬੇਵੱਸ ਦੇਖ ਰਿਹਾ ਹੈ। ਸੰਯੁਕਤ ਰਾਸ਼ਟਰ ਦੇ ਮਤੇ ਰੱਦੀ ਦੇ ਕਾਗਜ਼ ਸਾਬਤ ਹੋਏ ਹਨ। ਇੱਕ ਵਾਰ ਫਿਰ ਸਾਬਤ ਹੋ ਗਿਆ ਹੈ ਕਿ ਸੰਸਾਰ ਦੀ ਇਹ ਪੰਚਾਇਤ ਸਾਮਰਾਜੀਆਂ ਦੀ ਇੱਛਾ ਤੋਂ ਬਿਨਾਂ ਸ਼ਬਦਾਂ ਦੀ ਜੁਗਾਲੀ ਕਰਨ ਜੋਗੀ ਹੈ। ਈਰਾਨ ਤੋਂ ਬਿਨਾਂ ਅਰਬ ਦੇਸ਼ਾਂ ਨੇ ਨਿੰਦਾ ਮਤਿਆਂ ਅਤੇ ਕੁਝ ਦਰਸ਼ਨੀ ਕਦਮਾਂ ਤੋਂ ਬਿਨਾਂ ਕੁਝ ਠੋਸ ਨਹੀਂ ਕੀਤਾ, ਬਲਕਿ ਕੁਝ ਤਾਂ ਇਸ ਸਾਰੀ ਤਬਾਹੀ ਦੇ ਸੋਮੇ ਅਮਰੀਕਾ ਸਾਮਰਾਜ ਨਾਲ ਪਿਆਰ ਦੀਆਂ ਪੀਂਘਾਂ ਪਾ ਰਹੇ ਹਨ। ਇਹ ਜੰਗ ਸਿਰਫ ਇਜ਼ਰਾਈਲ ਨਹੀਂ ਲੜ ਰਿਹਾ, ਬਲਕਿ ਸਾਰਾ ਪੱਛਮ ਸਾਮਰਾਜ ਇਜ਼ਰਾਈਲ ਦੀ ਪਿੱਠ ਤੇ ਖੜ੍ਹਾ ਹੈ। ਇਹ ਇਜ਼ਰਾਈਲ ਨੂੰ ਹਥਿਆਰ ਸਪਲਾਈ ਕਰ ਰਿਹਾ ਹੈ, ਉਸ ਨਾਲ ਸਾਂਝੀਆਂ ਫੌਜੀ ਕਾਰਵਾਈਆਂ ਕਰ ਰਿਹਾ ਹੈ, ਉਸ ਨੂੰ ਰਣਨੀਤਿਕ ਗੁਪਤ ਸੂਚਨਾਵਾਂ ਮੁਹੱਈਆ ਕਰਵਾ ਰਿਹਾ ਹੈ, ਵਿੱਤ ਮੁਹੱਈਆ ਕਰਵਾ ਰਿਹਾ ਹੈ ਅਤੇ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਸਮੇਤ ਕੌਮਾਂਤਰੀ ਫੋਰਮਾਂ ਤੇ ਇਜ਼ਰਾਈਲ ਵਿਰੁੱਧ ਨਿੰਦਾ ਮਤਿਆਂ ਅਤੇ ਕੀਤੀ ਜਾਣ ਵਾਲੀ ਕਾਰਵਾਈ ਵਿਰੁੱਧ ਢਾਲ ਬਣ ਕੇ ਖੜ੍ਹਾ ਹੈ। ਸਿਰਫ ਪੱਛਮੀ ਸਾਮਰਾਜ ਹੀ ਨਹੀਂ, ਗਲੋਬਲ ਸਾਊਥ ਭਾਵੇਂ ਜੱਗ ਵਿਖਾਵੇ ਲਈ ਅਮਨ ਅਤੇ ਦੋ ਮੁਲਕਾਂ ਇਜ਼ਰਾਈਲ ਅਤੇ ਫਲਸਤੀਨ ਦੀ ਕਾਇਮੀ ਨੂੰ ਹੱਲ ਦੱਸ ਰਿਹਾ ਹੈ। ਮੋਦੀ ਹਕੂਮਤ ਇਸ ਜੰਗ ਦੇ ਦੌਰ ਵਿੱਚ ਵੀ ਇਜ਼ਰਾਈਲ ਨਾਲ ਵਪਾਰ ਵਧਾ ਰਹੀ ਹੈ, ਉਸ ਨਾਲ ਸੁਰੱਖਿਆ ਅਤੇ ਆਰਥਿਕਤਾ ਖੇਤਰ ਵਿੱਚ ਸਹਿਯੋਗ ਵਧਾ ਰਹੀ ਹੈ। ਇਹ ਇਜ਼ਰਾਈਲ ਨੂੰ ਮਨੁੱਖੀ ਕਿਰਤ ਅਤੇ ਫੌਜੀ ਸਾਜ਼ੋ ਸਮਾਨ ਭੇਜ ਰਹੀ ਹੈ। ਇਹ ਸੰਯੁਕਤ ਰਾਸ਼ਟਰ ਵਿੱਚ ਇਸ ਖੇਤਰ ਵਿੱਚ ਜੰਗਬੰਦੀ ਲਈ ਲਿਆਂਦੇ ਮਤੇ ਵਿੱਚ ਵੋਟ ਕਰਨ ਦੀ ਥਾਂ ਗੈਰ ਹਾਜ਼ਰ ਰਹਿੰਦੀ ਹੈ। ਦੇਸ਼ ਵਿੱਚ ਫਲਸਤੀਨੀਆਂ ਦੇ ਹੱਕ ਵਿੱਚ ਅਤੇ ਜੰਗ ਵਿਰੁੱਧ ਜਿਨ੍ਹਾਂ ਸੂਬਿਆਂ ਵਿੱਚ ਭਾਜਪਾ ਦੀਆਂ ਸਰਕਾਰਾਂ ਹਨ, ਉੱਥੇ ਅਣਐਲਾਨੀ ਪਾਬੰਦੀ ਲਾਈ ਹੈ। ਉੱਤਰ ਪ੍ਰਦੇਸ਼ ਅਤੇ ਛੱਤੀਸਗੜ੍ਹ ਵਿੱਚ ਫਲਸਤੀਨੀ ਲੋਕਾਂ ਦੇ ਹੱਕ ਵਿੱਚ ਨਾਅਰਾ ਲਾਉਣ ਜਾਂ ਆਪਣੇ ਘਰ ਤੇ ਫਲਸਤੀਨੀ ਝੰਡਾ ਲਾਉਣ ਦੇ ਦੋਸ਼ ਦੇਸ਼ ਧਰੋਹ ਦਾ ਕੇਸ ਕਰਕੇ ਨੌਜਵਾਨਾਂ ਨੂੰ ਜੇਲ੍ਹ ਵਿੱਚ ਸਿੱਟ ਦਿੱਤਾ ਗਿਆ ਹੈ। ਯੂਰਪੀ ਦੇਸ਼ਾਂ ਵਿੱਚ ਕੇਵਲ ਸਪੇਨ ਹੀ ਹੈ ਜਿਸ ਨੇ ਇਜ਼ਰਾਈਲ ਦਾ ਵਿਰੋਧ ਕੀਤਾ ਹੈ। ਰੂਸ, ਚੀਨ ਅਤੇ ਕੁਝ ਹੋਰ ਦੇਸ਼ ਇਜ਼ਰਾਈਲ ਵੱਲੋਂ ਠੋਸੀ ਖੂਨੀ ਜੰਗ ਦਾ ਵਿਰੋਧ ਤਾਂ ਕਰਦੇ ਹਨ, ਪਰ ਨਿੰਦਾ ਮਤਿਆਂ ਅਤੇ ਜੰਗਬੰਦੀ ਦੇ ਮਤਿਆਂ ਤੋਂ ਅੱਗੇ ਨਹੀਂ ਵਧਦੇ।
ਇਸ ਸਮੇਂ ਜੰਗ ਰੁਕਣ ਦੀ ਥਾਂ ਫੈਲਦੀ ਜਾ ਰਹੀ ਹੈ। ਅਸਲ ਵਿੱਚ ਇਹ ਜੰਗ ਇਜ਼ਰਾਈਲ ਅਤੇ ਪ੍ਰਤੀਰੋਧੀ ਧੁਰੀ ਵਿਚਕਾਰ ਬਣ ਗਈ ਹੈ। ਇਸ ਪ੍ਰਤੀਰੋਧੀ ਧੁਰੀ ਵਿੱਚ ਹਮਾਸ, ਹਿਜ਼ਬੁੱਲਾ, ਹੂਤੀਜ਼, ਇਰਾਕ ਅਤੇ ਸੀਰੀਆ ਦੇ ਜਿਹਾਦ ਗਰੁੱਪ ਸ਼ਾਮਲ ਹਨ। ਯਮਨ ਵਿੱਚ ਕਾਰਜਸ਼ੀਲ ਅਨਸਰ ਅੱਲਾ ਰਾਜਨੀਤਿਕ ਮਿਲਟਰੀ ਜਥੇਬੰਦੀ ਹੈ, ਜੋ ਹੂਤੀਆ ਕਬੀਲੇ ਨਾਲ ਸੰਬੰਧਿਤ ਕਰਕੇ ਹੂਤੀਆ ਵਜੋਂ ਜਾਣੇ ਜਾਂਦੇ ਹਨ। ਮੁੱਖ ਰੂਪ ਵਿੱਚ ਲਾਲ ਸਾਗਰ ਵਿੱਚ ਇਜ਼ਰਾਈਲੀ, ਅਮਰੀਕੀ ਅਤੇ ਇਹਨਾਂ ਪੱਖੀਆਂ ਦੇ ਜਹਾਜ਼ਾਂ ਨੂੰ ਮਿਜ਼ਾਈਲਾਂ ਅਤੇ ਡਰੋਨਾਂ ਨਾਲ ਨਿਸ਼ਾਨਾ ਬਣਾ ਰਹੇ ਹਨ, ਜਿਸ ਨਾਲ ਵਪਾਰ ਲਈ ਲਾਲ ਸਾਗਰ ਰੂਟ ਲਗਭਗ ਬੰਦ ਹੈ, ਜਿਸ ਕਰਕੇ ਸਮੁੰਦਰੀ ਜਹਾਜ਼ਾਂ ਨੂੰ ਲੰਮਾ ਫੇਰਾ ਪਾਉਣਾ ਪੈਂਦਾ ਹੈ। ਇਸ ਨਾਲ ਸੰਸਾਰ ਦੇ ਤੀਹ ਪਰਸੈਂਟ ਵਪਾਰ ਵਿੱਚ ਕਮੀ ਆਈ ਹੈ। ਗਾਜ਼ਾ ਤੇ ਇਜ਼ਰਾਈਲ ਹਮਲੇ ਤੋਂ ਹੀ ਹੂਥੀਆਂ ਨੇ ਇਹ ਫਰੰਟ ਖੋਲ੍ਹਿਆ ਹੋਇਆ ਹੈ। ਅਜੇ ਤੱਕ ਵੀ ਅਮਰੀਕਾ, ਬਰਤਾਨੀਆ ਅਤੇ ਇਜ਼ਰਾਈਲ ਮਿਲ ਕੇ ਉਹਨਾਂ ਦੇ ਹਮਲਿਆਂ ਨੂੰ ਠੱਲ੍ਹ ਨਹੀਂ ਪਾ ਸਕੇ। ਅਰਬ ਸਾਗਰ ਵਿੱਚ ਭਾਰਤ ਨੇ ਵੀ ਅਮਰੀਕੀ ਗੱਠਜੋੜ ਦੀ ਮਦਦ ਕੀਤੀ ਹੈ। ਲਿਬਨਾਨ ਸਥਿਤ ਹਿਜ਼ਬੁੱਲਾ ਗਰੁੱਪ ਇਸ ਧੁਰੀ ਦੀ ਸਭ ਤੋਂ ਸ਼ਕਤੀਸ਼ਾਲੀ ਕੜੀ ਹੈ। ਉੱਨੀ ਸੌ ਅਠਤਾਲੀ ਵਿੱਚ ਜਦੋਂ ਸਾਮਰਾਜੀਆਂ ਨੇ ਇਜ਼ਰਾਈਲ ਦੇਸ਼ ਬਣਾਉਣ ਲਈ ਫਲਸਤੀਨੀ ਲੋਕਾਂ ਨੂੰ ਉਹਨਾਂ ਦੀ ਧਰਤੀ ਤੋਂ ਉਜਾੜ ਦਿੱਤਾ ਸੀ, ਤਾਂ ਇਹਨਾਂ ਦਾ ਇੱਕ ਵੱਡਾ ਹਿੱਸਾ ਜਾ ਕੇ ਲਿਬਨਾਨ ਵਿੱਚ ਵਸ ਗਿਆ। ਲਿਬਨਾਨ ਦੋ ਧਰਮੀ ਦੇਸ਼ ਹੈ। ਇਸ ਵਿੱਚ ਈਸਾਈ ਅਤੇ ਮੁਸਲਮਾਨ ਵਸੋਂ ਹੈ। ਫਲਸਤੀਨੀ ਮੁਸਲਮਾਨਾਂ ਦੇ ਇੱਥੇ ਵਸ ਜਾਣ ਨਾਲ ਮੁਸਲਮਾਨ ਬਹੁਸੰਮਤੀ ਵਿੱਚ ਹੋ ਗਏ, ਪਰ ਅਜੇ ਵੀ ਈਸਾਈ ਵਸੋਂ ਚਾਲੀ ਪਰਸੈਂਟ ਹੈ। ਲਿਬਨਾਨ ਦੀ ਈਸਾਈ ਫੌਜ ਇਜ਼ਰਾਈਲ ਪੱਖੀ ਹੈ। ਇਜ਼ਰਾਈਲ ਫੌਜ ਅਤੇ ਈਸਾਈ ਫੌਜ ਰਲ ਕੇ ਫਲਸਤੀਨੀ ਮੁਕਤੀ ਜਥੇਬੰਦੀ ਦੀ ਲੀਡਰਸ਼ਿਪ ਨੂੰ ਲਿਬਨਾਨ ਵਿੱਚੋਂ ਕੱਢਣ ਲਈ ਮਜਬੂਰ ਕਰ ਦਿੱਤਾ। ਇਸ ਸਥਿਤੀ ਵਿੱਚ ਹਿਜ਼ਬੁੱਲਾ ਅਰਥ ਅੱਲਾ ਦੀ ਪਾਰਟੀ ਸਾਹਮਣੇ ਆਈ। ਇਸ ਨੂੰ ਈਰਾਨ ਦੀ ਇਸਲਾਮਿਕ ਸਰਕਾਰ ਅਤੇ ਸੀਰੀਆ ਦੀ ਅਸਦ ਸਰਕਾਰ ਦੀ ਹਮਾਇਤ ਹਾਸਲ ਹੈ। ਦੋ ਹਜ਼ਾਰ ਛੇ ਵਿੱਚ ਹਿਜ਼ਬੁੱਲਾ ਨੇ ਬਾਰਡਰ ਟੱਪ ਕੇ ਇਜ਼ਰਾਈਲ ਦੇ ਦੋ ਸਿਪਾਹੀਆਂ ਨੂੰ ਕਰ ਲਿਆ। ਇਸ ਤੇ ਇਜ਼ਰਾਈਲ ਨੇ ਦੱਖਣੀ ਲਿਬਨਾਨ ਤੇ ਜ਼ਮੀਨੀ ਹਮਲੇ ਕਰ ਦਿੱਤੇ, ਪਰ ਇਜ਼ਰਾਈਲ ਦੀ ਤਾਕਤ ਹਿਜ਼ਬੁੱਲਾ ਫੌਜ ਨੂੰ ਹਰਾ ਨਾ ਸਕੀ। ਅੰਤ ਇਜ਼ਰਾਈਲ ਫੌਜ ਵਾਪਸ ਚਲੀ ਗਈ। ਇਸ ਨਾਲ ਹਿਜ਼ਬੁੱਲਾ ਦੀ ਹਰਮਨ ਪਿਆਰਤਾ ਵਿੱਚ ਚੋਖਾ ਵਾਧਾ ਹੋਇਆ। ਦੋ ਹਜ਼ਾਰ ਸੋਲਾਂ ਵਿੱਚ ਇਜ਼ਰਾਈਲ ਤੇ ਹਿਜ਼ਬੁੱਲਾ ਦੇ ਰਾਕਟ ਹਮਲਿਆਂ ਨੇ ਕਾਫੀ ਪਰੇਸ਼ਾਨ ਕੀਤਾ। ਗਾਜ਼ਾ ਜੰਗ ਦੇ ਸ਼ੁਰੂ ਵਿੱਚ ਹੀ ਹਿਜ਼ਬੁੱਲਾ ਨੇ ਫਲਸਤੀਨੀਆਂ ਅਤੇ ਹਮਾਸ ਦੀ ਹਮਾਇਤ ਦਾ ਪੈਂਤੜਾ ਲਿਆ, ਪਰ ਆਰੰਭ ਵਿੱਚ ਇਸ ਦਾ ਰੁਖ ਸੰਕੋਚਵਾਂ ਰਿਹਾ। ਸ਼ਾਇਦ ਹਿਜ਼ਬੁੱਲਾ ਨਹੀਂ ਚਾਹੁੰਦਾ ਸੀ ਕਿ ਲਬਨਾਨ ਨੂੰ ਸਿੱਧੇ ਰੂਪ ਵਿੱਚ ਜੰਗ ਵਿੱਚ ਉਲਝਾਇਆ ਜਾਵੇ। ਆਰੰਭਿਕ ਤੌਰ ਵਿੱਚ ਹਮਾਸ ਹੀ ਲੜ ਰਿਹਾ ਸੀ। ਉਸ ਤੋਂ ਬਿਨਾਂ ਕੇਵਲ ਹੂਥੀਆਂ ਨੇ ਲਾਲ ਸਾਗਰ ਦਾ ਫਰੰਟ ਖੋਲ੍ਹਿਆ ਹੋਇਆ ਸੀ ਅਤੇ ਅਮਰੀਕਾ, ਬਰਤਾਨੀਆ ਨੂੰ ਜਿੱਚ ਕੀਤਾ ਹੋਇਆ ਸੀ, ਪਰ ਹੁਣ ਇਜ਼ਰਾਈਲ ਨੇ ਲਿਬਨਾਨ ਵਿਰੁੱਧ ਸਿੱਧੇ ਜੰਗ ਛੇੜ ਦਿੱਤੀ ਹੈ।
ਪਰ ਇਜ਼ਰਾਈਲ ਅਤੇ ਉਸ ਦਾ ਆਕਾ ਅਮਰੀਕਾ ਭਲੀ ਭਾਂਤ ਜਾਣਦੇ ਹਨ ਕਿ ਉਸ ਦੀ ਲੜਾਈ ਸਿਰਫ ਹਮਾਸ ਨਾਲ ਨਹੀਂ, ਬਲਕਿ ਸਾਰੀ ਪ੍ਰਤੀਰੋਧੀ ਧੁਰੀ ਨਾਲ ਹੈ। ਇਜ਼ਰਾਈਲ ਨੇ ਰੈਜ਼ਿਸਟੈਂਸ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਨੀਤੀ ਅਪਣਾ ਲਈ ਹੈ। ਇਸ ਲਈ ਹਵਾਈ ਹਾਦਸੇ ਵਿੱਚ ਮਾਰੇ ਗਏ ਈਰਾਨ ਦੇ ਰਾਸ਼ਟਰਪਤੀ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣ ਆਏ ਹਮਾਸ ਦੇ ਰਾਜਨੀਤਿਕ ਬਿਊਰੋ ਦੇ ਆਗੂ ਇਸਮਾਇਲ ਹਾਨਯੇ ਨੂੰ ਨਿਸ਼ਾਨਾ ਬਣਾ ਕੇ ਮਿਜ਼ਾਈਲ ਦਾਗ ਕੇ ਖਤਮ ਕਰ ਦਿੱਤਾ। ਇਸ ਨੇ ਹਮਾਸ ਦੇ ਕਾਸਮ ਬ੍ਰਿਗੇਡ ਦੇ ਮੋਢੀਆਂ ਚੋਂ ਮੁਹੰਮਦ ਦਾਇਫ ਨੂੰ ਤੇਰਾਂ ਜੁਲਾਈ ਨੂੰ ਖਾਨ ਯੂਨਸ ਵਿੱਚ ਮਾਰ ਦਿੱਤਾ। ਤਿੰਨ ਜੁਲਾਈ ਨੂੰ ਇਸ ਨੇ ਲਬਨਾਨ ਦੇ ਤਾਇਰ ਵਿੱਚ ਹਜ਼ਬੁੱਲਾ ਦੇ ਆਗੂ ਮੁਹੰਮਦ ਨਾਸਰ ਨੂੰ ਹਵਾਈ ਹਮਲੇ ਵਿੱਚ ਮਾਰ ਦਿੱਤਾ। ਇਜ਼ਰਾਈਲ ਨੇ ਬਾਰਾਂ ਜੁਲਾਈ ਨੂੰ ਹਜ਼ਬੁੱਲਾ ਫੀਲਡ ਕਮਾਂਡਰ ਤਾਲਿਬ ਅਬਦੁੱਲਾ ਨੂੰ ਖਤਮ ਕਰਨ ਦਾ ਦਾਅਵਾ ਕੀਤਾ। ਫਾਉਦ ਸ਼ੁਕਰ ਅਤੇ ਅਹਿਮਦ ਵਾਹਬੀ ਨੂੰ ਵੀ ਇਜ਼ਰਾਈਲ ਨੇ ਖਤਮ ਕਰ ਦਿੱਤਾ। ਜੁਲਾਈ ਵਿੱਚ ਇਜ਼ਰਾਈਲ ਦੇ ਹਵਾਈ ਹਮਲਿਆਂ ਵਿੱਚ ਪ੍ਰਤੀਰੋਧੀ ਧੁਰੀ ਦੇ ਲੀਡਰਾਂ ਸਮੇਤ ਹਜ਼ਬੁੱਲਾ ਲੀਡਰਾਂ ਦੇ ਕਾਤਲਾਂ ਦੇ ਹਜ਼ਬੁੱਲਾ ਦੇ ਸਕੋਚਵੇਂ ਪੈਂਤੜੇ ਦਾ ਅੰਤ ਕਰਕੇ ਸਿੱਧਾ ਜੰਗ ਵਿੱਚ ਖਿੱਚ ਲਿਆ। ਹਜ਼ਬੁੱਲਾ ਨੇ ਇਜ਼ਰਾਈਲ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਇਸ ਤੇ ਇਸ ਤੇ ਇਜ਼ਰਾਈਲ ਨੇ ਹਜ਼ਬੁੱਲਾ ਅਤੇ ਲਿਬਨਾਨ ਨੂੰ ਮੁੱਖ ਨਿਸ਼ਾਨਾ ਬਣਾ ਲਿਆ ਹੈ। ਇਜ਼ਰਾਈਲ ਦੀ ਖੁਫੀਆ ਏਜੰਸੀ ਮੋਸਾਦ ਇੱਕ ਦਹਿਸ਼ਤਗਰਦ ਜਥੇਬੰਦੀ ਹੈ ਅਤੇ ਦਹਿਸ਼ਤ ਫੈਲਾਉਣਾ ਇਸ ਦੀ ਰਣਨੀਤੀ ਹੈ। ਇਹ ਰਣਨੀਤੀ ਇਸ ਨੇ ਲਿਬਨਾਨ ਵਿੱਚ ਵਰਤੀ। ਹਜ਼ਬੁੱਲਾ ਦਾ ਫੈਸਲਾ ਸੀ ਕਿ ਉਹ ਆਪਣੇ ਸੰਚਾਰ ਲਈ ਮੋਬਾਈਲਾਂ ਦੀ ਵਰਤੋਂ ਨਹੀਂ ਕਰਨਗੇ, ਕਿਉਂਕਿ ਮੋਬਾਈਲ ਫੋਨ ਨਾਲ ਉਹਨਾਂ ਦੇ ਟਿਕਾਣਿਆਂ ਦੀ ਨਿਸ਼ਾਨਦੇਹੀ ਹੋ ਜਾਂਦੀ ਹੈ। ਇਸ ਲਈ ਉਹ ਸੁਨੇਹਿਆਂ ਲਈ ਪੇਜਰਾਂ ਦੀ ਵਰਤੋਂ ਕਰਦੇ ਹਨ। ਪੇਜਰ ਰਾਹੀਂ ਸੁਨੇਹਾ ਟੈਕਸਟ ਸੁਨੇਹਾ ਹੀ ਭੇਜਿਆ ਜਾਂਦਾ ਹੈ, ਪਰ ਇਸ ਦੀ ਜਗ੍ਹਾ ਦੀ ਨਿਸ਼ਾਨਦੇਹੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਕਈ ਸਾਲਾਂ ਤੋਂ ਮੋਬਾਈਲਾਂ ਦੀ ਥਾਂ ਹਜ਼ਬੁੱਲਾ ਲੜਾਕਿਆਂ ਵੱਲੋਂ ਪੇਜਰਾਂ ਅਤੇ ਵਾਕੀ ਟਾਕੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਪੇਜਰ ਹੰਗਰੀ ਦੀ ਇੱਕ ਕੰਪਨੀ ਬਣਾਉਂਦੀ ਹੈ ਅਤੇ ਹਜ਼ਬੁੱਲਾ ਹੰਗਰੀ ਤੋਂ ਇਹ ਪੇਜਰ ਮੰਗਵਾਉਂਦਾ ਹੈ। ਇਜ਼ਰਾਈਲ ਦੀ ਖੁਫੀਆ ਏਜੰਸੀ ਮੋਸਾਦ ਨੂੰ ਇਸ ਦੀ ਸੂਹ ਮਿਲ ਗਈ। ਉਸਨੇ ਪੇਜਰਾਂ ਦੀ ਖੇਪ ਰਾਹ ਵਿੱਚ ਰੋਕ ਲਈ ਅਤੇ ਇਸ ਦੀ ਬੈਟਰੀ ਵਿੱਚ ਮਾਮੂਲੀ ਮਾਤਰਾ ਵਿੱਚ ਇੱਕ ਤੋਂ ਤਿੰਨ ਗ੍ਰਾਮ ਵਿਸਫੋਟਕ ਪਦਾਰਥ ਇਸ ਤਰ੍ਹਾਂ ਲਗਾ ਦਿੱਤਾ ਕਿ ਇਸ ਦਾ ਪਤਾ ਨਾ ਲੱਗ ਸਕੇ। ਜਦੋਂ ਪੇਜਰ ਤੇ ਕੋਈ ਸੁਨੇਹਾ ਆਉਂਦਾ ਤਾਂ ਬੀਪ ਦੀ ਆਵਾਜ਼ ਆਉਂਦੀ ਹੈ। ਜਦੋਂ ਸੁਨੇਹਾ ਦੇਖਣ ਲਈ ਪੇਜਰ ਔਨ ਕੀਤਾ ਜਾਂਦਾ ਤਾਂ ਇਸ ਵਿਸਫੋਟ ਨਾਲ ਧਮਾਕਾ ਹੋ ਜਾਣਾ ਸੀ। ਮੋਸਾਦ ਨੇ ਇੱਕੋ ਸਮੇਂ ਸਾਰੇ ਪੇਜਰਾਂ ਤੇ ਇੱਕੋ ਸੁਨੇਹਾ ਭੇਜਿਆ। ਇਸ ਨਾਲ ਲਬਨਾਨ ਵਿੱਚ ਵੱਡੀ ਪੱਧਰ ਤੇ ਧਮਾਕੇ ਹੋਏ। ਇਹਨਾਂ ਧਮਾਕਿਆਂ ਨਾਲ ਤੀਹ ਦੇ ਕਰੀਬ ਬੰਦੇ ਮਾਰੇ ਗਏ। ਇਹਨਾਂ ਵਿੱਚ ਆਮ ਲੋਕਾਂ ਤੋਂ ਬਿਨਾਂ ਕੁਝ ਹਿਜ਼ਬੁੱਲਾ ਦੇ ਲੜਾਕੇ ਵੀ ਮਾਰੇ ਗਏ। ਇਹ ਧਮਾਕੇ ਲਿਬਨਾਨ ਵਿੱਚ ਦਹਿਸ਼ਤ ਫੈਲਾਉਣ ਲਈ ਕੀਤੇ ਗਏ। ਇਸ ਤੋਂ ਹਿਜ਼ਬੁੱਲਾ ਨੇ ਮਿਜ਼ਾਈਲਾਂ ਦਾਗੀਆਂ। ਇਸ ਤੇ ਇਜ਼ਰਾਈਲ ਨੇ ਵੱਡੀ ਗਿਣਤੀ ਵਿੱਚ ਲਿਬਨਾਨ ਦੀ ਰਾਜਧਾਨੀ ਬੈਰੂਤ ਤੇ ਹਵਾਈ ਹਮਲੇ ਕਰ ਦਿੱਤੇ। ਵਿੱਚ ਪੰਜ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ। ਜਦੋਂ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਨੇਤਨਯਾਹੂ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਦੀ ਆਮ ਸਭਾ ਵਿੱਚ ਬੜ੍ਹਕਾਂ ਮਾਰ ਰਿਹਾ ਸੀ, ਤਾਂ ਇਜ਼ਰਾਈਲ ਦੀ ਫੌਜ ਨੇ ਬੈਰੂਤ ਵਿੱਚ ਹਿਜ਼ਬੁੱਲਾ ਹੈੱਡਕੁਆਰਟਰ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ। ਇਸ ਹਮਲੇ ਵਿੱਚ ਹਿਜ਼ਬੁੱਲਾ ਮੁਖੀ ਜਨਰਲ ਸਕੱਤਰ ਨਸਰੱਲਾ ਹਸਨ ਵੀ ਮਾਰਿਆ ਗਿਆ। ਉਹ ਉੱਨੀ ਸੌ ਬਾਨਵੇਂ ਤੋਂ ਹਿਜ਼ਬੁੱਲਾ ਦਾ ਸਕੱਤਰ ਜਨਰਲ ਸੀ। ਇਸ ਤੋਂ ਬਾਅਦ ਇਜ਼ਰਾਈਲ ਫੌਜ ਦੇ ਬੁਲਾਰਿਆਂ ਨੇ ਹੁਬਦਿਆਂ ਦਾਅਵਾ ਕੀਤਾ ਕਿ ਹਿਜ਼ਬੁੱਲਾ ਦੀ ਲੀਡਰਸ਼ਿਪ ਦੇ ਵੱਡੇ ਹਿੱਸੇ ਨੂੰ ਖਤਮ ਕਰ ਦਿੱਤਾ ਗਿਆ ਹੈ। ਉਧਰ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਆਮ ਇਜਲਾਸ ਨੂੰ ਸੰਬੋਧਨ ਕਰਨ ਲਈ ਜਦੋਂ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਖੜ੍ਹਾ ਹੋਇਆ, ਤਾਂ ਐਂਗਲੋ ਅਮਰੀਕਨ ਗੱਠਜੋੜ ਹੀ ਨਹੀਂ ਬਲਕਿ ਪੱਛਮ ਸਾਮਰਾਜੀਆਂ ਦੇ ਨੁਮਾਇੰਦਿਆਂ ਨੇ ਤਾੜੀਆਂ ਮਾਰ ਕੇ ਉਸ ਦਾ ਸਵਾਗਤ ਕੀਤਾ। ਉਸਨੇ ਦੁਨੀਆ ਦੀ ਮਹਾਪੰਚਾਇਤ ਨੂੰ ਠੁੱਠ ਦਿਖਾਉਂਦਿਆਂ ਕਿਹਾ, ਮੈਂ ਤਾਂ ਇੱਥੇ ਆਉਣਾ ਹੀ ਨਹੀਂ ਚਾਹੁੰਦਾ ਸੀ, ਕਿਉਂਕਿ ਸੰਯੁਕਤ ਰਾਸ਼ਟਰ ਜਿਓਵਾਦ ਵਿਰੋਧੀ ਦਲਦਲ ਬਣ ਚੁੱਕੀ ਹੈ। ਇਸ ਕਰਕੇ ਇਜ਼ਰਾਈਲ ਇਸ ਦੇ ਕਿਸੇ ਮਤੇ ਦੀ ਕੋਈ ਪਰਵਾਹ ਨਹੀਂ ਕਰਦਾ। ਉਸਨੇ ਈਰਾਨ ਨੂੰ ਇਸ ਕੌਮਾਂਤਰੀ ਪਲੇਟਫਾਰਮ ਤੇ ਸ਼ਰੇਆਮ ਧਮਕੀ ਦਿੰਦਿਆਂ ਕਿਹਾ ਕਿ ਈਰਾਨੀ ਹਾਕਮਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਈਰਾਨ ਵਿੱਚ ਕੋਈ ਅਜਿਹੀ ਜਗ੍ਹਾ ਨਹੀਂ ਜਿੱਥੇ ਇਜ਼ਰਾਈਲ ਮਾਰ ਨਹੀਂ ਕਰ ਸਕਦਾ, ਜਿਹੜੀ ਇਜ਼ਰਾਈਲੀ ਫੌਜ ਦੀ ਮਾਰ ਤੋਂ ਬਾਹਰ ਹੋਵੇ। ਉਸਨੇ ਕਿਹਾ ਕਿ ਇਜ਼ਰਾਈਲ ਹਿਜ਼ਬੁੱਲਾ ਅਤੇ ਇਜ਼ਰਾਈਲ ਦੇ ਸਾਰੇ ਦੁਸ਼ਮਣ ਨੂੰ ਜਿੰਨੀ ਦੇਰ ਤੱਕ ਖਤਮ ਨਹੀਂ ਕਰ ਲੈਂਦਾ, ਓਨੀ ਦੇਰ ਜੰਗੀ ਮੁਹਿੰਮ ਜਾਰੀ ਰਹੇਗੀ, ਓਨੀ ਦੇਰ ਜੰਗਬੰਦੀ ਦਾ ਕੋਈ ਸਵਾਲ ਨਹੀਂ ਹੈ। ਉਸਨੇ ਸੰਸਾਰ ਦਾ ਨਕਸ਼ਾ ਦਿਖਾਉਂਦਿਆਂ ਈਰਾਨ ਤੇ ਉਂਗਲੀ ਰੱਖ ਕੇ ਕਿਹਾ ਕਿ ਇਹ ਪੂਰੀ ਦੁਨੀਆ ਲਈ ਸਰਾਪ ਹੈ ਅਤੇ ਭਾਰਤ ਉੱਤੇ ਉਂਗਲੀ ਰੱਖਦਿਆਂ ਕਿਹਾ ਕਿ ਇਹ ਪੂਰੀ ਦੁਨੀਆ ਲਈ ਵਰਦਾਨ ਹੈ। ਕੌਮਾਂਤਰੀ ਭਾਈਚਾਰੇ ਵਿੱਚ ਇਹ ਸਪਸ਼ਟ ਹੋ ਗਿਆ ਕਿ ਭਾਰਤੀ ਹਾਕਮ ਕਿਸ ਪਾਸੇ ਖੜ੍ਹੇ ਹਨ। ਉਹ ਇਜ਼ਰਾਈਲ ਨਾਲ ਖੜ੍ਹੇ ਹਨ। ਉਸਨੇ ਬੋਲਦਿਆਂ ਕਿਹਾ ਕਿ ਕੌਮਾਂਤਰੀ ਭਾਈਚਾਰੇ ਨੂੰ ਸਾਡਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਕਿ ਅਸੀਂ ਦਹਿਸ਼ਤਗਰਦੀ ਨੂੰ ਉੱਥੇ ਹੀ ਨੱਪ ਰਹੇ ਹਾਂ, ਨਹੀਂ ਤਾਂ ਇਸ ਨੇ ਸਾਰੀ ਦੁਨੀਆ ਲਈ ਮੁਸੀਬਤ ਬਣਨਾ ਸੀ। ਆਖਰਕਾਰ ਇਹ ਦਹਿਸ਼ਤਗਰਦ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਕੌਮਾਂਤਰੀ ਪਲੇਟਫਾਰਮ ਤੇ ਖੜ੍ਹ ਕੇ ਕਿਵੇਂ ਸਾਰੇ ਕੌਮਾਂਤਰੀ ਭਾਈਚਾਰੇ ਨੂੰ ਠੁੱਠ ਦਿਖਾਉਣ ਦੀ ਜੁਰਤ ਕਰ ਰਿਹਾ ਹੈ? ਕਿਉਂਕਿ ਉਸ ਨੂੰ ਪਤਾ ਹੈ ਕਿ ਅਮਰੀਕੀ ਸਾਮਰਾਜ ਪੂਰੀ ਪੱਛਮੀ ਸਾਮਰਾਜ ਦੀ ਉਸ ਦੀ ਪਿੱਠ ਤੇ ਖੜ੍ਹਾ ਹੈ। ਉਹ ਚਾਹੇ ਕਿੰਨੀਆਂ ਵੀ ਜੰਗਬੰਦੀਆਂ ਜਾਂ ਸ਼ਾਂਤੀ ਦੀਆਂ ਗੱਲਾਂ ਕਰਨ, ਭਾਵੇਂ ਜੱਗ ਰਖਾਈ ਲਈ ਕਿਹੋ ਜਿਹੇ ਬਿਆਨ ਦੇਣ, ਪਰ ਉਹ ਪੱਕੀ ਤਰ੍ਹਾਂ ਉਸ ਦੀ ਪਿੱਠ ਤੇ ਖੜ੍ਹੇ ਹਨ ਅਤੇ ਮਿਲਟਰੀ, ਵਿੱਤ, ਸੂਚਨਾ ਅਤੇ ਹਰ ਤਰ੍ਹਾਂ ਦੀ ਮਦਦ ਕਰਦੇ ਰਹਿਣਗੇ ਅਤੇ ਸਥਿਤੀ ਨਾਜ਼ੁਕ ਹੋਣ ਤੇ ਉਸ ਦੀ ਫੌਜੀ ਮਦਦ ਵੀ ਆਵੇਗੀ। ਇਸ ਕਰਕੇ ਇਜ਼ਰਾਈਲ ਸਮਝਦਾ ਹੈ ਕਿ ਉਸ ਨੂੰ ਟੁੰਡੇ ਲਾਟ ਦੀ ਕੋਈ ਪਰਵਾਹ ਨਹੀਂ। ਦੂਸਰੇ ਪਾਸੇ ਰੂਸੀ ਸਾਮਰਾਜ ਯੂ ਯੂਕਰੇਨ ਵਿੱਚ ਨਾਟੋ ਨਾਲ ਜੰਗ ਵਿੱਚ ਉਲਝਿਆ ਹੋਇਆ ਹੈ, ਮਿਲਟਰੀ ਦਖਲਅੰਦਾਜ਼ੀ ਦੀ ਸਥਿਤੀ ਵਿੱਚ ਨਹੀਂ। ਇੱਕ ਹੋਰ ਵੱਡੀ ਸਾਮਰਾਜੀ ਸ਼ਕਤੀ ਕਿਸੇ ਟਕਰਾਅ ਅਤੇ ਜੰਗ ਵਿੱਚ ਉਲਝਣ ਤੋਂ ਬਚ ਕੇ ਆਪਣੇ ਸਾਮਰਾਜ ਦਾ ਆਰਥਿਕ ਫੈਲਾਅ ਅਤੇ ਮੰਡੀਆਂ ਦਾ ਵਿਸਤਾਰ ਕਰਨ ਦੀ ਨੀਤੀ ਤੇ ਚੱਲ ਰਹੀ ਹੈ ਅਤੇ ਉਹ ਮੱਧ ਪੂਰਬ ਦੇ ਇਸ ਟਕਰਾਅ ਵਿੱਚ ਨਹੀਂ ਉਲਝੇਗੀ। ਉਹ ਅਮਰੀਕਾ ਅਤੇ ਇਸ ਦੇ ਸੰਗੀਆਂ ਵੱਲੋਂ ਤਾਇਵਾਨ ਅਤੇ ਦੱਖਣੀ ਚੀਨ ਸਾਗਰ ਵਿੱਚ ਗੰਭੀਰ ਉਕਸਾਹਟਾਂ ਦੇ ਬਾਵਜੂਦ ਅਤੇ ਤਾਇਵਾਨ ਦੀ ਖਾੜੀ ਵਿੱਚ ਜਾਪਾਨ ਦਾ ਜੰਗੀ ਬੇੜਾ ਲੰਘਣ ਦੇ ਬਾਵਜੂਦ ਚੀਨ ਸ਼ਬਦ ਜੰਗੀ ਤੋਂ ਅਗਾਂਹ ਨਹੀਂ ਗਿਆ। ਇਸ ਸਥਿਤੀ ਵਿੱਚ, ਜਿਵੇਂ ਕਿ ਕਹਾਵਤ ਹੈ, ਸਿਰ ਤੇ ਹੈ ਨਹੀਂ ਕੁੰਡਾ, ਹਾਥੀ ਫਿਰੇ ਲੁੰਡਾ ਵਾਲੀ ਗੱਲ ਹੈ ਅਤੇ ਇਜ਼ਰਾਈਲ ਇਸੇ ਤਰ੍ਹਾਂ ਦੀ ਦਹਿਸ਼ਤਗਰਦੀ ਅਤੇ ਗੁੰਡਾਗਰਦੀ ਮਚਾ ਰਿਹਾ ਹੈ। ਲਿਬਨਾਨ ਅਤੇ ਇਜ਼ਰਾਈਲ ਦੇ ਹਮਲੇ ਵਿੱਚ ਇਸ ਤੋਂ ਪਹਿਲਾਂ ਵੀ ਲੀਡਰਸ਼ਿਪ ਦਾ ਕਾਫੀ ਨੁਕਸਾਨ ਹੋਇਆ ਹੈ। ਉੱਨੀ ਸੌ ਬਾਨਵੇਂ ਦੇ ਜਨਰਲ ਸਕੱਤਰ ਹਸਨ ਨਸਰੱਲਾ ਅਤੇ ਮਿਜ਼ਾਈਲ ਮੁਖੀ ਸ਼ੁਕਰੇ ਦੀ ਮੌਤ ਹਿਜ਼ਬੁੱਲਾ ਲਈ ਵੱਡਾ ਧੱਕਾ ਹੈ। ਪਰ ਇਸ ਧੱਕੇ ਨਾਲ ਵੀ ਪ੍ਰਤੀਰੋਧ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਲਿਬਨਾਨ ਵਿੱਚ ਫਲਸਤੀਨ ਮੁਕਤੀ ਸੰਗਠਨ ਨੂੰ ਖਦੇੜ ਦਿੱਤੇ ਜਾਣ ਤੋਂ ਬਾਅਦ ਉੱਥੇ ਹਿਜ਼ਬੁੱਲਾ ਖੜ੍ਹਾ ਹੋ ਗਿਆ। ਅਰਾਫਾਤ ਵੱਲੋਂ ਓਸਲੋ ਅਕੋਰਡ ਤੋਂ ਬਾਅਦ ਫਲਸਤੀਨ ਵਿੱਚ ਇੰਤੀਫਾਦਾ ਦਾ ਲੋਕ ਵਿਰੋਧ ਸਾਹਮਣੇ ਆਇਆ ਅਤੇ ਹਮਾਸ ਤਾਕਤ ਬਣ ਕੇ ਉੱਭਰੀ। ਇਸ ਪ੍ਰਤੀਧੁਨੀ ਲਈ ਲੀਡਰਸ਼ਿਪ ਮਹੱਤਵਪੂਰਨ ਤਾਂ ਹੈ, ਪਰ ਫੈਸਲਾਕੁੰਨ ਨਹੀਂ। ਹਸਨ ਨਸਰੱਲਾ ਸਰਕਾਰ ਤੋਂ ਬਾਅਦ ਹਿਜ਼ਬੁੱਲਾ ਵੱਲੋਂ ਇਜ਼ਰਾਈਲ ਤੇ ਮਿਜ਼ਾਈਲਾਂ ਦੀ ਬਾਰਿਸ਼ ਇਸ ਦਾ ਸਬੂਤ ਹੈ। ਇਜ਼ਰਾਈਲ ਦੇ ਲਿਬਨਾਨ ਦੇ ਹਵਾਈ ਹਮਲੇ ਨਾਲ ਇਸ ਸੀਮਤ ਜੰਗ ਦੇ ਵੱਡੇ ਪੱਧਰ ਤੇ ਫੈਲ ਜਾਣ ਦੀਆਂ ਸੰਭਾਵਨਾਵਾਂ ਬਹੁਤ ਵੱਧ ਗਈਆਂ ਹਨ। ਇਜ਼ਰਾਈਲ ਨੇ ਲਿਬਨਾਨ ਨਾਲ ਲੱਗਦੀ ਸਰਹੱਦ ਤੇ ਵੱਡੀ ਗਿਣਤੀ ਵਿੱਚ ਟੈਂਕ ਜਮ੍ਹਾਂ ਕਰ ਲਏ ਹਨ। ਉਸਨੇ ਯਮਨ ਦੀ ਇੱਕ ਬੰਦਰਗਾਹ ਤੇ ਮਿਜ਼ਾਈਲ ਹਮਲੇ ਕੀਤੇ ਹਨ। ਉਧਰ ਇਸਲਾਮਿਕ ਪ੍ਰਤੀਰੋਧ ਸੰਗਠਨ, ਜੋ ਕਿ ਇਰਾਕ ਵਿੱਚ ਸਰਗਰਮ ਹੈ, ਨੇ ਅਮਰੀਕਾ ਤੇ ਇਰਾਕ ਅਤੇ ਸੰਯੁਕਤ ਅਰਬ ਅਮੀਰਾਤ ਸਥਿਤ ਫੌਜੀ ਅੱਡਿਆਂ ਨੂੰ ਨਿਸ਼ਾਨਾ ਬਣਾਉਣ ਅਤੇ ਲੜਾਕੇ ਲਿਬਨਾਨ ਭੇਜਣ ਦਾ ਐਲਾਨ ਕੀਤਾ ਹੈ। ਅਮਰੀਕਾ ਨੇ ਯਮਨ ਦੇ ਹੂਥੀਆ ਬਾਗੀਆਂ ਦੇ ਲਾਲ ਸਾਗਰ ਵਿੱਚ ਅਮਰੀਕਾ, ਇਸ ਦੇ ਸੰਗੀਆਂ ਅਤੇ ਇਜ਼ਰਾਈਲ ਆ ਜਾ ਰਹੇ ਜਹਾਜ਼ਾਂ ਤੇ ਕੀਤੇ ਜਾ ਰਹੇ ਹਮਲਿਆਂ ਨੂੰ ਰੋਕਣ ਦੇ ਨਾਂ ਥੱਲੇ ਆਪਣਾ ਜੰਗੀ ਬੇੜਾ ਇਸ ਖੇਤਰ ਵਿੱਚ ਲੈ ਆਂਦਾ ਹੈ। ਹੁਣ ਤੱਕ ਲਿਬਨਾਨ ਵਿੱਚ ਤੇਰਾਂ ਸੌ ਤੋਂ ਵੱਧ ਲੋਕ ਮਾਰੇ ਜਾ ਚੁੱਕੇ ਹਨ ਅਤੇ ਲੱਖਾਂ ਦੀ ਗਿਣਤੀ ਵਿੱਚ ਲੋਕ ਘਰੋਂ ਬੇਘਰ ਹੋ ਚੁੱਕੇ ਹਨ। ਉਧਰ ਲਿਬਨਾਨ ਦੀ ਦੱਖਣੀ ਸਰਹੱਦ ਤੇ ਜਮ੍ਹਾਂ ਹੋਈ ਇਜ਼ਰਾਈਲੀ ਫੌਜ ਨੇ ਲਿਬਨਾਨ ਤੇ ਜ਼ਮੀਨੀ ਹਮਲਾ ਬੋਲ ਦਿੱਤਾ ਹੈ, ਜਿਸ ਨੂੰ ਇਜ਼ਰਾਈਲੀ ਫੌਜ ਦੇ ਬੁਲਾਰਿਆਂ ਨੇ ਇਸ ਨੂੰ ਹਿਜ਼ਬੁੱਲਾ ਵਿਰੁੱਧ ਲਿਬਨਾਨ ਵਿੱਚ ਸੀਮਤ ਘੁਸਪੈਠ ਕਿਹਾ ਹੈ। ਉਧਰ ਤੁਰਕੀ ਦੇ ਰਾਸ਼ਟਰਪਤੀ ਇਰਦੋਗਾਨ ਨੇ ਕਿਹਾ ਹੈ ਕਿ ਸੰਯੁਕਤ ਰਾਸ਼ਟਰ ਨੂੰ ਇਜ਼ਰਾਈਲ ਵਿਰੁੱਧ ਮਤਾ ਪਾਸ ਕਰਕੇ ਫੌਜੀ ਕਾਰਵਾਈ ਦੀ ਇਜਾਜ਼ਤ ਦੇ ਦੇਣੀ ਚਾਹੀਦੀ ਹੈ। ਇਸ ਸਥਿਤੀ ਵਿੱਚ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਇਹ ਜੰਗ ਪੂਰੇ ਮੱਧ ਪੂਰਬ ਨੂੰ ਆਪਣੀ ਲਪੇਟ ਵਿੱਚ ਲੈ ਲਵੇਗੀ। ਇਸ ਦੀ ਸੰਭਾਵਨਾ ਜ਼ੋਰਦਾਰ ਢੰਗ ਨਾਲ ਮੌਜੂਦ ਹੈ, ਪਰ ਅਜਿਹੀ ਸੰਭਾਵਨਾ ਦੇ ਮੱਦੇਨਜ਼ਰ ਰੂਸੀ ਅਤੇ ਚੀਨੀ ਸਾਮਰਾਜ ਕੀ ਕਰਨਗੇ? ਕੀ ਚੀਨ ਜੰਗ ਤੋਂ ਨਿਰਲੇਪ ਆਰਥਿਕ ਵਿਸਤਾਰ ਦੀ ਨੀਤੀ ਤੇ ਚੱਲਦਾ ਰਹੇਗਾ ਜਾਂ ਬਦਲ ਰਹੇ ਹਾਲਾਤਾਂ ਨੂੰ ਦੇਖਦੇ ਹੋਏ ਇਸ ਵਿੱਚ ਕੋਈ ਤਬਦੀਲੀ ਕਰੇਗਾ? ਰੂਸ ਕੀ ਕਰੇਗਾ? ਹੁਣ ਤੱਕ ਚੀਨ ਨੇ ਇਜ਼ਰਾਈਲ ਹਮਲੇ ਦੀ ਨਿਖੇਧੀ ਤਾਂ ਕੀਤੀ ਹੈ, ਪਰ ਉਹ ਸ਼ਬਦੀ ਵਿਰੋਧ ਤੱਕ ਸੀਮਤ ਰਿਹਾ ਹੈ। ਰੂਸ ਨੇ ਇਸ ਹਮਲੇ ਲਈ ਇਜ਼ਰਾਈਲ ਦਾ ਜ਼ੋਰਦਾਰ ਵਿਰੋਧ ਕੀਤਾ ਹੈ। ਦੂਸਰੇ ਪਾਸੇ ਰੂਸੀ ਵਿਦੇਸ਼ ਮੰਤਰੀ ਈਰਾਨ ਜਾ ਰਿਹਾ ਹੈ। ਇਸ ਦੇ ਕਈ ਤਰ੍ਹਾਂ ਦੇ ਅਰਥ ਕੱਢੇ ਜਾ ਰਹੇ ਹਨ। ਸਥਿਤੀ ਕਿਸ ਕਰਵਟ ਲੈਂਦੀ ਹੈ, ਇਸ ਨੂੰ ਨੇੜਿਓਂ ਵਾਚਦੇ ਰਹਿਣਾ ਹੋਵੇਗਾ। ਭਾਰਤ ਵਿੱਚ ਮੋਦੀ ਸਰਕਾਰ ਇਸ ਕਦਰ ਇਜ਼ਰਾਈਲ ਨਾਲ ਸਾਂਝ ਅਤੇ ਪਿਆਰ ਵਿੱਚ ਇਸ ਹੱਦ ਤੱਕ ਚਲੀ ਗਈ ਹੈ ਕਿ ਪੰਜਾਬ ਤੋਂ ਬਾਹਰ ਭਾਜਪਾ ਸਰਕਾਰ ਵਾਲੀਆਂ ਸੂਬਿਆਂ ਵਿੱਚ ਫਲਸਤੀਨ ਦੇ ਹੱਕ ਵਿੱਚ ਕੋਈ ਸਰਗਰਮੀ ਨਹੀਂ ਹੋਣ ਦੇ ਰਹੀਆਂ। ਅਜਿਹੀ ਹਾਲਾਤ ਵਿੱਚ ਪੰਜਾਬ ਵਿੱਚ ਇਜ਼ਰਾਈਲ ਵਿਰੁੱਧ ਅਤੇ ਫਲਸਤੀਨੀਆਂ ਦੇ ਹੱਕ ਵਿੱਚ ਕੁਝ ਸਰਗਰਮੀਆਂ ਹੋ ਰਹੀਆਂ ਹਨ ਅਤੇ ਹੋਈਆਂ ਹਨ, ਪਰ ਇਹ ਸਾਰੀਆਂ ਸਰਗਰਮੀਆਂ ਨਿਰੋਲ ਰਸਮੀ ਹੀ ਹਨ। ਹਕੀਕਤ ਵਿੱਚ ਭਾਰਤ ਦੀ ਇਨਕਲਾਬੀ ਅਤੇ ਜਮਹੂਰੀ ਲਹਿਰ ਨੂੰ ਭਾਰਤ ਸਰਕਾਰ ਨੂੰ ਇਜ਼ਰਾਈਲ ਨਾਲੋਂ ਹਰ ਕਿਸਮ ਦੇ ਸੰਬੰਧ ਤੋੜਨ ਲਈ ਇੱਕ ਵਿਸ਼ਾਲ ਜਨਤਕ ਲਹਿਰ ਨੂੰ ਲਾਮਬੱਧ ਕਰਨ ਲਈ ਯਥਾ ਸੰਭਵ ਯਤਨ ਜੁਟਾਉਣੇ ਚਾਹੀਦੇ ਹਨ। ਧੰਨਵਾਦ ਜੀ।